ਪ੍ਰੋਪਰ ਜਾਂ ਸਕਿੱਲਸ ਨਹੀਂ ਹੋਣਗੀਆਂ, ਉਹਨਾਂ ਨੇ ਫਿਰ ਗਾਹਾਂ ਜਿਹੜੇ ਪੁਲ ਬਣਾਏ ਹੋਣੇ, ਉਹਨਾਂ ਨੇ ਕਿੰਨੇ ਮਾਰੇ ਹੋਣੇ ਗਾਹਾਂ, ਜਾਂ ਉਹਨਾਂ ਨੇ ਜਿੱਥੇ ਜੌਬ ਕੀਤੀ ਹੋਣੀ, ਜੇ ਆਮ ਸਿਹਤ ਵਿਭਾਗ 'ਚ ਸੰਬੰਧਿਤ ਕੋਈ ਡਾਕਟਰ ਲੱਗ ਗਿਆ ਕੋਈ ਇਦਾਂ ਦਾ, ਉਹਨੇ ਕਿੰਨੇ ਮਾਰੇ ਹੋਣੇ ਫਿਰ। ਸੋ ਸਾਡੇ ਤਾਂ ਮਤਲਬ ਜ਼ਿੰਦਗੀਆਂ ਦੀ ਵੈਲਿਊ ਹੀ ਖਤਮ ਕਰਤੀ। ਇਸ ਕਰਕੇ ਆਪਾਂ ਇਹ ਵਾਪਸ ਲੈ ਕੇ ਆਉਣਾ ਇਹ ਪੰਜਾਬ ਦੀ ਜਿਹੜੀ ਗਲੋਰੀ, ਕਿ ਚਲੋ ਹਮੇਸ਼ਾ ਪੰਜਾਬ ਹੀ ਲੀਡ ਕਰਦਾ, ਚਾਹੇ ਆਜ਼ਾਦੀ ਦਾ ਸੰਘਰਸ਼ ਹੋਵੇ, ਚਾਹੇ ਹਰੀ ਕ੍ਰਾਂਤੀ ਹੋਵੇ, ਹਮੇਸ਼ਾ ਪੰਜਾਬ ਅੱਗੇ ਖੜਦਾ। ਚਾਹੇ ਲੜਨਾ ਹੋਵੇ, ਚਾਹੇ ਦੁਸ਼ਮਣਾਂ ਨਾਲ ਲੜਨਾ ਹੋਵੇ, ਚਾਹੇ ਦੇਸ਼ ਦੀ ਸਰਹੱਦਾਂ ਦੀ ਰਾਖੀ ਕਰਨੀ ਹੋਵੇ, ਆਜ਼ਾਦੀ ਬਚਾਉਣੀ ਹੋਵੇ ਜਾਂ ਲਿਆਉਣੀ ਹੋਵੇ, ਪੰਜਾਬ ਹੀ ਲੜਦਾ। ਸੋ ਆਪਾਂ ਹੁਣ ਇਹ ਕਰਪਸ਼ਨ ਦੇ ਵਿਰੁੱਧ ਵੀ ਇੱਕ ਯੁੱਧ ਹੈ, ਨਸ਼ਿਆਂ ਵਿਰੁੱਧ ਵੀ ਇੱਕ ਯੁੱਧ ਹੈ। ਇਹ ਲਾਮਤਾਂ ਜਿਹੜੀਆਂ ਨੇ ਆਪਾਂ ਲਾ ਸਕਦੇ ਹਾਂ, ਕੋਈ ਐਸੀ ਗੱਲ ਨਹੀਂ। ਤੁਸੀਂ ਕਰਕੇ ਦੇਖੋ ਕੰਮ। ਦੇਖੋ, ਇਮਾਨਦਾਰੀ ਨਾਲ ਜਿਉਣ ਦਾ ਵੀ ਆਪਦਾ ਹੀ ਨਜ਼ਾਰਾ ਹੁੰਦਾ। ਮੰਨਿਆ ਕਿ 1 ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਮੰਨਿਆ ਕਿ 1 ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਪਰ ਜੇ ਲੱਖ ਚੋਂ 1 ਰੁਪਈਆ ਕੱਢ ਦਈਏ, ਉਹ ਵੀ ਲੱਖ ਨਹੀਂ ਰਹਿੰਦਾ। ਹਰ ਇੱਕ ਦੀ ਵੈਲਿਊ ਹੈ, 1 ਰੁਪਈਏ ਦੀ ਵੀ ਵੈਲਿਊ। ਸੋ ਜੇ ਦੇਖਿਆ ਜਾਵੇ ਤਾਂ ਜਿੰਨੀ ਕੁ ਇਨਸਾਨ ਨੂੰ ਲੋੜ ਹੈ, ਬਾਕੀ ਤਾਂ ਤੁਸੀਂ ਭਾਵੇਂ ਗਾਹਾਂ ਗਾਹਾਂ ਦੇਖੀ ਜਾਓ। ਹੁਣ ਆਪਾਂ ਮਤਲਬ ਆਪਦੇ ਮੁਤਾਬਕ, ਆਪਦੀ ਚਾਦਰ ਮੁਤਾਬਕ ਨਹੀਂ ਚੱਲਦੇ, ਗੁਆਂਢੀਆਂ ਦਾ ਦੇਖਦੇ ਹਾਂ। वो आदमी बहुत दुखी है जिसका पड़ोसी सुखी है। ਜੇ ਉਹ ਕਾਰ ਲਿਆਵੇ ਗੁਆਂਢੀ, ਆਪਾਂ ਇਹ ਨਹੀਂ ਸੋਚਦੇ ਵੀ ਮੈਂ ਵੀ ਮਿਹਨਤ ਕਰਕੇ ਇਦੂੰ ਵੱਡੀ ਕਾਰ ਲਊਂ। ਆਪਾਂ ਸੋਚਦੇ ਕੋਈ ਗੱਲ ਨਹੀਂ, ਹਾਰਨ ਜਿਹਾ ਮਾਰ ਕੇ ਲੰਘਿਆ ਕੱਲ੍ਹ ਹੈ, ਝਰੀਟਾਂ ਪਾਵਾਂਗੇ, ਲੈ ਝਰੀਟਾਂ ਹੀ ਪਾ ਦਿੰਦੇ ਹਾਂ ਉੱਤੇ, ਦੱਸੋ ਜਾਂਦੇ ਜਾਂਦੇ ਐਂ ਕਰ ਜਾਂਦੇ ਆ, ਇਹਦਾ ਕੀ ਮਿਲਦਾ ਹੈ, ਮੈਨੂੰ ਸਮਝ ਨਹੀਂ ਆਉਂਦੀ। ਸੋ ਇਹ ਜਿਹੜਾ ਝਰੀਟਾਂ ਪਾਉਣ ਵਾਲਾ ਕੰਮ ਹੈ, ਬੰਦ ਕਰਨਾ ਪਊਗਾ। ਆਪ ਤਰੱਕੀਆਂ ਕਰੀਏ, ਸਾਰਾ ਸਮਾਜ ਤਰੱਕੀ ਕਰੇ ਤਾਂ ਤਰੱਕੀ ਹੋਊਗੀ। ਇੱਕ ਲਾਈਨ ਨੂੰ ਛੋਟੀ ਕਰਕੇ ਦੂਜੀ ਲਾਈਨ ਵੱਡੀ ਨਹੀਂ ਹੁੰਦੀ। ਆਪਣੀ ਵਾਲੀ ਲਾਈਨ ਹੀ ਵੱਡੀ ਖਿੱਚੋ, ਆਪਣੀ ਲਕੀਰ ਹੀ ਵੱਡੀ ਕਰੋ ਤਾਂ ਕਾਮਯਾਬ ਹੋ। ਮਤਲਬ ਆਪਾਂ ਚੱਲਦੇ ਹਾਂ ਇਸ ਗੱਲ ਤੇ, ਮਤਲਬ ਕੋਈ ਬੰਦਾ ਸੀਗਾ ਕਿਸੇ, ਹੁਣ ਜਿਵੇਂ ਇਹਨਾਂ ਨੇ ਨਾਮ ਲਿਆ ਆਪਣੀ ਮਾਂ ਦਾ, ਕਿਸੇ ਦੇ ਬਾਪ ਦਾ, ਬੰਦਾ ਮਜ਼ਦੂਰੀ ਕਰਦਾ ਸੀ। ਉਹਨੇ ਆਖਿਆ, ਯਾਰ ਕਈ ਪੀੜ੍ਹੀਆਂ ਤੋਂ ਮਜ਼ਦੂਰੀ ਹੀ ਕਰੀ ਜਾਂਦੇ ਆ, ਅਗਲੀ ਪੀੜ੍ਹੀ ਵੀ ਮਜ਼ਦੂਰੀ ਕਰੂਗੀ, ਵੀ ਐਂ ਕਰਦੇ ਹਾਂ, ਥੋੜ੍ਹਾ ਜਿਹਾ ਢਿੱਡ ਬੰਨ੍ਹ ਕੇ ਗੁਜ਼ਾਰਾ ਕਰ ਲੈਂਦੇ ਹਾਂ, ਇੱਕ ਡੰਗ ਦੀ ਰੋਟੀ ਘਟਾ ਦਿੰਦਾ ਮੈਂ, ਬੱਚੇ ਨੂੰ ਪੜ੍ਹਾ ਲੈਂਦੇ ਹਾਂ। ਤੇ ਉਹਨੇ ਜੀ ਆਪਣੇ ਖਰਚੇ ਘਟਾ ਲਏ, ਇੱਕ ਡੰਗ ਰੋਟੀ ਖਾਣ ਲੱਗ ਗਿਆ ਤੇ ਬੱਚੇ ਨੂੰ ਪੜ੍ਹਾਉਣ ਲੱਗ ਗਿਆ। ਬੱਚਾ ਬਹੁਤ ਇੰਟੈਲੀਜੈਂਟ ਸੀ, ਉਹ ਪੜ੍ਹ ਕੇ ਜੱਜ ਬਣ ਗਿਆ ਜੀ।
ਜੱਜ ਬਣ ਗਿਆ ਤਾਂ ਬੜੀ ਖੁਸ਼ੀ ਹੋਈ ਉਹਨੂੰ ਵੀ ਇਲਾਕੇ 'ਚ ਬੜੀ ਚਰਚਾ ਹੋਈ, ਇੱਕ ਮਜ਼ਦੂਰ ਦਾ ਬੇਟਾ ਜੱਜ ਬਣ ਗਿਆ। ਜਿੱਦਣ ਜੱਜ ਸਾਹਿਬ ਨੇ ਆਪਣਾ ਕੋਰਟ ਦੇ ਵਿੱਚ ਕੁਰਸੀ ਸੰਭਾਲਣੀ ਸੀ, ਉਸ ਦਿਨ ਉਹ ਵੀ ਚਲਾ ਗਿਆ, ਉਹਦਾ ਬਾਪੂ। ਪਿੱਛੇ ਚੈਂਬਰ ਸੀ, ਕੋਰਟ ਦੇ ਪਿੱਛੇ ਚੈਂਬਰ ਸੀ, ਉੱਥੇ ਬੈਠਾ ਸੀ ਉਹ, ਜੱਜ ਸਾਹਿਬਾਨ ਬੈਠੇ ਸਨ। ਉਹ ਵੀ ਚਲਾ ਗਿਆ ਉਹਦਾ ਬਾਪੂ, ਉਹੀ ਡੱਬੀਆਂ ਵਾਲਾ ਪਰਨਾ, ਉਹੀ ਜਿਹੜਾ ਮਜ਼ਦੂਰਾਂ ਕੋਲੇ ਕੱਪੜੇ। ਤੇ ਉਹਨੇ ਜਾ ਕੇ ਆਪਣੇ ਮੁੰਡੇ ਦੇ ਮੋਢੇ ਤੇ ਹੱਥ ਧਰ ਕੇ ਕਿਹਾ, ਕਹਿੰਦਾ ਪੁੱਤ ਵਧਾਈਆਂ ਬਹੁਤ ਬਹੁਤ। ਕਹਿੰਦਾ ਧੰਨਵਾਦ ਬਾਪੂ ਜੀ। ਕਹਿੰਦਾ ਤੂੰ ਹੁਣ ਇਹ ਦੱਸ, ਇਸ ਵਕਤ ਤੂੰ ਗੈਸ ਕਰ, ਤੇਰੇ ਮੁਤਾਬਕ ਇਸ ਵਕਤ ਦੁਨੀਆ ਦਾ ਸਭ ਤੋਂ ਵੱਧ ਤਾਕਤਵਰ, ਸਭ ਤੋਂ ਵੱਧ ਖੁਸ਼ ਨਸੀਬ ਤੇ ਸਭ ਤੋਂ ਵੱਧ ਖੁਸ਼ ਬੰਦਾ ਕੌਣ ਹੋ ਸਕਦਾ ਇਸ ਵਕਤ? ਉਹ ਕਹਿੰਦਾ ਬਾਪੂ ਜੀ ਮੈਂ। ਕਹਿੰਦਾ ਮੈਂ ਜਿਹਨੂੰ ਮਰਜ਼ੀ ਸਜ਼ਾ ਦੇ ਸਕਦਾ, ਜਿਹਨੂੰ ਮਰਜ਼ੀ ਬਰੀ ਕਰ ਸਕਦਾ, ਇੰਨੀ ਤਾਕਤ ਹੈ ਮੇਰੀ ਕਲਮ 'ਚ। ਉਹਨੇ ਫੇਰ ਉੱਥੇ ਇੱਥੇ ਖੜੇ ਖੜੇ ਨੇ ਪੁੱਛ ਲਿਆ, ਕਹਿੰਦਾ ਬੇਟਾ ਇੱਕ ਵਾਰੀ ਫੇਰ ਦੱਸ ਦੇ, ਇਸ ਵਕਤ ਤੇਰੀਆਂ ਨਜ਼ਰਾਂ ਸਭ ਤੋਂ ਵੱਧ ਖੁਸ਼ ਨਸੀਬ, ਸਭ ਤੋਂ ਵੱਧ ਤਾਕਤਵਰ, ਸਭ ਤੋਂ ਵੱਧ ਖੁਸ਼ ਬੰਦਾ ਕੌਣ ਹੋ ਸਕਦਾ ਦੁਨੀਆ 'ਚ? ਉਹ ਕਹਿੰਦਾ ਬਾਪੂ ਜੀ ਮੈਂ। ਕਹਿੰਦਾ ਠੀਕ ਹੈ ਜੀ। ਦਿਲ ਟੁੱਟ ਗਿਆ। ਜਾਣ ਲੱਗਿਆ, ਉਹ ਗੇਟ ਕੋਲੇ ਜਾ ਕੇ ਫੇਰ ਪੁੱਛ ਲਿਆ ਉਹਨੇ, ਕਹਿੰਦਾ ਬੇਟਾ ਫੇਰ ਦੱਸ ਦੇ, ਇਸ ਵਕਤ ਸਭ ਤੋਂ ਵੱਧ ਖੁਸ਼ ਨਸੀਬ, ਸਭ ਤੋਂ ਵੱਧ ਦੁਨੀਆ ਦੇ ਵਿੱਚ ਤਾਕਤਵਰ ਤੇ ਖੁਸ਼ ਕੌਣ ਹੋ ਸਕਦਾ ਤੇਰੇ ਨਜ਼ਰਾਂ 'ਚ? ਕਹਿੰਦਾ ਬਾਪੂ ਜੀ ਤੁਸੀਂ ਹੋ। ਉਹ ਕਹਿੰਦਾ 15 ਸਕਿੰਟ ਪਹਿਲਾਂ ਵੀ ਪੁੱਛਿਆ ਸੀ ਦੋ ਵਾਰੀ, ਉਦੋਂ ਤਾਂ ਤੂੰ ਆਪਦਾ ਨਾਂ ਲਿਆ ਸੀ, ਹੁਣ 15 ਸਕਿੰਟਾਂ ਬਾਅਦ ਤੂੰ ਮੇਰਾ ਨਾਂ ਲੈਣ ਲੱਗ ਗਿਆ, ਇਹ 'ਚ ਕੀ ਮੈਂ ਸਮਝ ਨਹੀਂ ਆਈ। ਉਹ ਕਹਿੰਦਾ ਬਾਪੂ ਜਦੋਂ ਤੁਸੀਂ ਪਹਿਲਾਂ ਪੁੱਛਿਆ ਸੀ ਨਾ, ਉਹ ਤੁਹਾਡਾ ਹੱਥ ਮੇਰੇ ਮੋਢੇ ਤੇ ਸੀ। ਤੁਹਾਡੇ ਵਰਗੇ ਬਾਪ ਦਾ ਹੱਥ ਕਿਸੇ ਪੁੱਤ ਦੇ ਮੋਢੇ ਤੇ ਹੋਵੇ, ਉਹ ਤੋਂ ਵੱਧ ਤਾਕਤਵਰ, ਉਹ ਤੋਂ ਵੱਧ ਖੁਸ਼, ਉਹ ਤੋਂ ਵੱਧ ਖੁਸ਼ ਨਸੀਬ ਬੱਚਾ ਹੋ ਨਹੀਂ ਸਕਦਾ। ਪਰ ਜਦੋਂ ਤੁਸੀਂ ਉੱਥੇ ਜਾ ਕੇ ਪੁੱਛਿਆ ਤਾਂ ਤੁਹਾਡਾ ਹੱਥ ਮੇਰੇ ਮੋਢੇ ਤੇ ਹੈ ਨਹੀਂ, ਖੁਸ਼ ਨਸੀਬ, ਤਾਕਤਵਰ ਤੇ ਖੁਸ਼ ਤੁਸੀਂ ਹੋਈ ਹੋ। ਸੋ ਬੜਾ ਹੱਥ ਕਿਸੇ ਦਾ ਹੁੰਦਾ ਹੈ, ਮਾਂ ਪਿਓ ਦਾ, ਰਿਸ਼ਤੇਦਾਰਾਂ ਦਾ, ਕੋਈ ਨਾ ਕੋਈ ਤਾਂ ਕਾਰਨ ਹੁੰਦਾ ਹੀ ਹੈ। ਸੋ ਇਸ ਕਰਕੇ ਜਿਨ੍ਹਾਂ ਜਿਨ੍ਹਾਂ ਨੇ ਤੁਹਾਡੀ ਸਕਸੈਸ 'ਚ ਹਿੱਸਾ ਪਾਇਆ, ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ, ਸ਼ਾਇਦ ਇੱਥੇ ਆ ਨਾ ਸਕੇ ਹੁਣ ਅੱਜ। ਜਿਨ੍ਹਾਂ ਜਿਨ੍ਹਾਂ ਨੇ ਕੋਈ ਵੀ ਮਤਲਬ ਯੋਗਦਾਨ ਪਾਇਆ ਤੁਹਾਡੀ ਇੱਥੇ ਤੱਕ ਪਹੁੰਚਣ ਲਈ, ਤਾਂ ਉਹਨਾਂ ਦਾ ਕੋਟਨ ਕੋਟ ਮੇਰੇ ਵੱਲੋਂ ਵੀ ਧੰਨਵਾਦ ਕਰ ਦਿਓ। ਅੱਜ ਤਾਂ ਕੜਾਹੀਆਂ ਕੜੂਹੀਆਂ ਵੀ ਚੜ੍ਹਨਗੀਆਂ, ਅੱਜ ਤਾਂ ਹੋਰ ਰਿਸ਼ਤੇਦਾਰ ਵੀ ਆਉਣਗੇ ਜਿਹੜੇ ਕਹਿੰਦੇ ਸੀ ਇਹ ਨਹੀਂ ਕੁਝ ਕਰ ਸਕਦਾ। ਉਹ ਕਹਿੰਦਾ ਮੈਨੂੰ ਪਹਿਲਾਂ ਹੀ ਪਤਾ ਸੀ ਇਹ ਕਰੂ ਕੁਝ ਨਾ ਕੁਝ, ਹੁਣ ਐਂ ਕਹਿਣਗੇ ਅੱਜ। ਪਿੰਡਾਂ 'ਚ ਐ ਨਾ ਆਪਾਂ ਨੂੰ ਪਤਾ ਹੈ, ਉਂਗਲ ਲਾਉਣ ਵਾਲੇ, ਭਾਨੀ ਮਾਰਨ ਵਾਲੇ ਬਹੁਤ ਹੁੰਦੇ ਆ ਵੀ। ਪਹਿਲਾਂ ਫੁੱਫੜ ਹੀ ਨਹੀਂ ਠੀਕ ਆਉਂਦੇ ਬਾਈਕਾਟ। ਮੇਰੀ ਤਾਂ ਡਿਊਟੀ ਫੁੱਫੜਾਂ ਤੇ ਲੱਗਦੀ ਹੁੰਦੀ ਸੀ, ਨਾ ਕੋਈ ਵਿਆਹ ਦੇਖਣ ਦਿੱਤਾ, ਨਾ ਦੀਵਾਲੀ, ਨਾ ਦੁਸਹਿਰਾ, ਨਾ ਕੋਈ ਲੋਹੜੀ, ਫੁੱਫੜ ਦੇ ਮਗਰ ਮਗਰ ਫਿਰੀ ਜਾਓ, ਦੁਆ ਚਲੋ ਚੱਕ ਲਿਓ, ਬੜਾ ਬਾਬਾ ਫੁੱਫੜ ਜੀ ਨਾ। ਸੋ ਚਲੋ ਉਹ ਵੀ ਕਲਚਰ ਆਪਣਾ, ਉਹ ਵੀ ਖੁਸ਼ੀਆਂ ਦੇ ਦਿਨ ਆਉਂਦੇ ਰਹਿਣ ਤੁਹਾਡੇ ਲਈ ਸਾਰਿਆਂ ਲਈ। ਔਰ ਸਾਡੇ ਵੱਲੋਂ ਇਹ ਹੈ ਕਿ ਅਸੀਂ ਕੋਸ਼ਿਸ਼ ਕਰਦੇ ਰਵਾਂਗੇ। ਤੁਸੀਂ ਇੱਕ ਜ਼ਿੰਮੇਵਾਰੀ ਦਿੱਤੀ ਹੋਈ ਹੈ ਤਾਂ ਉਸ ਜ਼ਿੰਮੇਵਾਰੀ ਨੂੰ ਨਿਭਾਵਾਂਗੇ। ਇਹ ਕੋਈ ਜ਼ਿੰਮੇਵਾਰੀ ਜਿਹੜੀ ਹੈ, ਕੋਈ ਐ ਨਹੀਂ ਹੁੰਦਾ ਵੀ ਇਸੇ ਨੂੰ ਇੱਥੇ ਚਿਪਕ ਕੇ ਹੀ ਰਹਿਣਾ ਹੈ। ਬਸ ਜਿੰਨਾ ਚਿਰ ਤੁਸੀਂ ਰਹਿਣਾ ਹੈ, ਜਿਹੜੀ ਮਰਜ਼ੀ ਕੁਰਸੀ ਤੇ ਰਹਿਣਾ ਤੁਸੀਂ, ਬਾਅਦ ਦੇ ਵਿੱਚ ਨਾ ਉਸ ਕੁਰਸੀ ਦੀ ਗਰਿਮਾ ਵਧੇ, ਉਸ ਕੁਰਸੀ ਦੀ ਮਾਣ ਇੱਜ਼ਤ ਸਤਿਕਾਰ ਵਧੇ ਵੀ ਇੱਕ ਬੰਦਾ ਆਇਆ ਸੀ ਯਾਰ, ਇੱਥੇ ਬਹਿੰਦਾ ਹੁੰਦਾ ਸੀ, ਵੀ ਉਹਨੇ ਬੰਦੇ ਨੇ ਲੱਗ ਕੇ ਚਰਚਾ ਕਰਾਤੀ ਸੀ। ਇਹ ਚੀਜ਼ ਆ ਫਿਰ। ਨਹੀਂ, ਨੌਕਰੀਆਂ ਕਰਕੇ ਬਹੁਤ ਚਲੇ ਗਏ, ਬਹੁਤ ਰਿਟਾਇਰ ਹੋ ਕੇ ਚਲੇ ਗਏ। ਠੀਕ ਹੈ ਜੀ, 31 ਮਾਰਚ ਨੂੰ ਕੋਈ 31 ਅਗਸਤ ਨੂੰ ਰਿਟਾਇਰ ਹੋ ਜਾਂਦੇ ਨੇ, ਉੱਥੇ ਡਿਪਾਰਟਮੈਂਟ 'ਚ ਲੱਡੂ ਵੰਡ ਦਿੰਦੇ ਨੇ। ਠੀਕ ਹੈ ਨਾ? ਬਸ ਜਿਹੜੀ ਅਹਿਮੀਅਤ ਹੈ ਆਪਣੀ, ਉਹ ਜ਼ਰੂਰ। ਮੈਂ ਅਕਸਰ ਇਹ ਗੱਲ ਕਰਦਾ ਹੁੰਦਾ, ਅੱਜ ਵੀ ਤੁਹਾਨੂੰ ਦੱਸ ਦਿੰਦਾ। ਤੁਸੀਂ ਐਲਨ ਮਸਕ ਨੂੰ ਜਾਣਦੇ ਹੋਵੋਗੇ, ਜਿਹੜਾ ਦੁਨੀਆ ਸਭ ਤੋਂ ਅਮੀਰ ਬੰਦਾ ਹੈ। ਐਲਨ ਮਸਕ ਦੇ ਦਫ਼ਤਰ 'ਚ ਇੱਕ ਗੋਰੀ ਕੰਮ ਕਰਦੀ ਸੀ, ਉਹ ਅਸਤੀਫਾ ਲੈ ਕੇ ਆ ਗਈ, ਕਹਿੰਦੀ ਮੈਂ ਅਸਤੀਫਾ ਦੇਣਾ ਜੀ। ਉਹ ਕਹਿੰਦਾ ਵੀ ਕਿਹੜੇ ਡਿਪਾਰਟਮੈਂਟ 'ਚ ਕੰਮ ਕਰਦੀ? ਕਹਿੰਦੀ ਮੈਂ ਹੈੱਡ ਆਫਿਸ 'ਚ ਕੰਮ ਕਰਦੀ ਹਾਂ ਜੀ। ਕਹਿੰਦਾ ਠੀਕ ਹੈ ਵੀ ਮੈਂ ਅਸਤੀਫਾ ਤੇਰਾ ਰੱਖ ਲੈਣਾ, ਚਲ ਆ ਚੱਕ 1 ਲੱਖ ਡਾਲਰ। ਚੈੱਕ ਕੱਟਤਾ ਉਹਨੇ, ਦੁਨੀਆ ਘੁੰਮਿਆ, ਕਹਿੰਦਾ ਫਿਰ ਦੇਖਦੇ ਹਾਂ ਤੇਰੇ ਅਸਤੀਫੇ ਬਾਰੇ। ਉਹਨੇ ਆਖਿਆ ਚਲ ਆ ਵੀ ਵਧੀਆ, ਚੱਲ ਜੇ ਨਾਲੇ ਤਾਂ ਲੱਖ ਡਾਲਰ। ਕਹਿੰਦਾ ਮੋੜਨ ਦੀ ਲੋੜ ਨਹੀਂ, ਰੱਖ ਲਈ। ਉਹਨੇ ਆਖਿਆ ਨਾਲੇ ਅਸਤੀਫਾ ਹੋ ਜਾਊਗਾ, ਨਾਲੇ ਮੈਨੂੰ ਤਾਂ ਲੱਖ ਡਾਲਰ ਮਿਲ ਗਿਆ, ਮੈਂ ਤਾਂ ਦੁਨੀਆ ਘੁੰਮ ਕਰ। ਉਹ ਵਰਲਡ ਟੂਰ ਤੇ ਚਲੀ ਗਈ, 2-3 ਮਹੀਨਿਆਂ ਬਾਅਦ ਘੁੰਮ ਘੰਮ ਕੇ ਆ ਗਈ। ਕਹਿੰਦੀ ਮੈਂ ਆ ਗਈ, ਮੁੜ ਆਈ। ਉਹ ਕਹਿੰਦਾ ਕੌਣ ਹੈ ਤੂੰ? ਕਹਿੰਦਾ ਮੈਂ ਅਸਤੀਫਾ ਦਿੱਤਾ ਸੀ ਜਿਹੜਾ। ਅੱਛਾ, ਕਹਿੰਦਾ ਅਸਤੀਫਾ ਆ ਪਿਆ ਤੇਰਾ, ਓਕੇ, ਕਹਿੰਦਾ ਅਸੈਪਟਡ, ਅਸਤੀਫਾ ਪ੍ਰਵਾਨ ਹੈ। ਉਹ ਕਹਿੰਦੀ ਜੀ ਪ੍ਰਵਾਨ ਹੀ ਕਰਨਾ ਸੀਗਾ ਜੀ, ਉਦਾਂ ਹੀ ਕਰ ਲੈਂਦੇ ਫਿਰ, ਮੈਨੂੰ ਲੱਖ ਡਾਲਰ ਦੇ ਕੇ ਸਾਰੀ ਦੁਨੀਆ ਘੁਮਾਉਣ ਦਾ, ਇਹ 'ਚ ਮੈਨੂੰ ਸਮਝ ਨਹੀਂ ਆਇਆ ਆਈਡੀਆ। ਉਹ ਕਹਿੰਦਾ ਜਿਸ ਦਿਨ ਤੂੰ ਅਸਤੀਫਾ ਦੇਣ ਆਈ ਸੀ ਨਾ, ਮੈਨੂੰ ਪਤਾ ਨਹੀਂ ਸੀ ਤੇਰੀ ਮੇਰੇ ਦਫ਼ਤਰ 'ਚ ਅਹਿਮੀਅਤ ਕੀ ਹੈ, ਮੈਂ ਤੈਨੂੰ ਜਾਣਦਾ ਨਹੀਂ ਸੀ। ਕਹਿੰਦਾ ਮੈਂ ਤੈਨੂੰ ਲੱਖ ਡਾਲਰ ਦੇ ਕੇ ਭੇਜਤਾ। ਕਹਿੰਦਾ ਜੇ ਤੇਰੀ ਅਹਿਮੀਅਤ ਹੁੰਦੀ ਦਫ਼ਤਰ 'ਚ, ਤਰਥੱਲੀ ਮੱਚ ਜਾਣੀ ਸੀ ਦੂਜੇ ਤੀਜੇ ਦਿਨ ਵੀ ਉਹ ਆ ਨਹੀਂ ਰਹੀ ਜੀ, ਕੰਮ ਰੁਕਿਆ ਪਿਆ, ਉਹਨੂੰ ਬੁਲਾਓ। ਕਹਿੰਦਾ ਮੈਂ ਤੈਨੂੰ ਫੋਨ ਕਰਕੇ ਬੁਲਾ ਲੈਣਾ ਸੀ ਵਾਪਸ ਵੀ ਤੂੰ ਕਿੰਨੀ ਤਨਖਾਹ ਮੰਗਦੀ ਹੈ ਜਾਂ ਵੀ ਤੈਨੂੰ ਦੇ ਦਾਂਗੇ, ਹੈ ਨਾ। ਪਰ ਕਹਿੰਦਾ 2-3 ਮਹੀਨੇ ਹੋ ਗਏ, ਮੈਨੂੰ ਕਿਸੇ ਨੇ ਪੁੱਛਿਆ ਹੀ ਨਹੀਂ ਵੀ ਤੂੰ ਆਉਣੀ ਹੈ ਜਾਂ ਨਹੀਂ ਆਉਂਦੀ। ਕਹਿੰਦਾ ਅਸਤੀਫਾ ਪ੍ਰਵਾਨ ਕਰ ਲਿਆ। ਜਿੱਥੇ ਜਾਣਾ ਹੈ ਉੱਥੇ ਆਪਣੀ ਅਹਿਮੀਅਤ ਜ਼ਰੂਰ ਬਣਾਉਣੀ ਹੈ, ਨਹੀਂ ਤਾਂ ਫਿਰ ਤੇ ਕੋਈ ਨਹੀਂ ਪੁੱਛਦਾ, ਭੀੜ ਬਹੁਤ ਜ਼ਿਆਦਾ ਹੈ। ਆਪਣੀ ਅਹਿਮੀਅਤ ਤੁਹਾਡੇ ਬਿਨਾਂ ਸਰੇ ਨਾ, ਮਤਲਬ ਸਿੱਧਾ ਜਿਹਾ ਪੰਜਾਬੀ ਚ ਕਹਾਂ ਤਾਂ ਤੁਹਾਡੇ ਬਿਨਾਂ ਦਫ਼ਤਰ 'ਚ ਸਰੇ ਨਾ ਬਈ, ਇੰਨੀ ਅਹਿਮੀਅਤ ਹੋਵੇ ਤੁਹਾਡੀ। ਜਿਹੜੇ ਮਰਜ਼ੀ ਮਤਲਬ ਕਈ ਕਈ ਇਹੋ ਜਿਹੇ ਡਿਪਾਰਟਮੈਂਟ ਵੀ ਨੇ ਜਿੱਥੇ ਪੀਐਨ ਬਿਨਾਂ ਵੀ ਨਹੀਂ ਸਰਦਾ, ਪਰ ਉਹ ਇੰਨਾ ਫੇਵਰੇਟ ਹੁੰਦਾ ਕਿ ਜਿਵੇਂ ਤੁਸੀਂ ਉਹ ਮੁੰਨਾ ਬਾਈ ਐਮਬੀਬੀਐਸ ਫਿਲਮ ਦੇਖੀ ਹੋਣੀ, ਉਹਦੇ ਚੋਂ ਜਿਹੜਾ ਸਫਾਈ ਵਾਲਾ ਉਹ ਨਹੀਂ, ਉਹੀ ਮਤਲਬ ਬੰਦਾ ਦੇਖ ਲਓ, ਜਾਦੂ ਕੀ ਜੱਫੀ ਜਿਹੜਾ ਕਹਿੰਦਾ ਸੀ, ਤੇ ਉਹ ਉਹੀ ਠੀਕ ਕਰੀ ਜਾਂਦਾ ਸੀਗਾ ਮਰੀਜ਼ਾਂ ਨੂੰ। ਸੋ ਅਹਿਮੀਅਤ ਕਿਸੇ ਦੀ ਵੀ, ਪਰਮਾਤਮਾ ਆਪ ਥੋੜ੍ਹੀ ਆਉਂਦਾ ਹੁੰਦਾ ਕੁਝ ਵੀ ਕਰਾਉਣ ਵਾਸਤੇ, ਕਰਨ ਵਾਸਤੇ ਪਰਮਾਤਮਾ ਆਪ ਥੋੜ੍ਹੀ ਆਉਂਦਾ, ਕਿਸੇ ਨਾ ਕਿਸੇ ਬੰਦੇ ਨੂੰ ਬਲ ਬਖਸ਼ਦਾ, ਕਿਸੇ ਨਾ ਕਿਸੇ ਬੰਦੇ ਵਿੱਚ ਦੀ ਕਰਾਉਂਦਾ ਕੰਮ ਉਹ। ਆਪਾਂ ਫਿਰ ਉਹ ਕਹਿ ਦਿੰਦੇ ਭਾਈ ਰੱਬ ਦਾ ਬੰਦਾ ਸੀ ਵੀ ਕੰਮ ਕਰ ਗਿਆ ਵਧੀਆ।
ਸੋ ਜਿੱਥੇ ਜਾਣਾ ਡਿਪਾਰਟਮੈਂਟ 'ਚ, ਜਿਹੜੇ ਵੀ ਡਿਪਾਰਟਮੈਂਟ ਜਾਣਾ, ਆਪਣੀ ਅਹਿਮੀਅਤ ਬਣਾਉਣੀ ਹੈ। ਔਰ ਜਿਸ ਤਰ੍ਹਾਂ ਤੁਸੀਂ ਇੱਥੋਂ ਤੁਹਾਨੂੰ ਬਿਨਾਂ ਪੈਸੇ ਤੋਂ, ਬਿਨਾਂ ਸਿਫਾਰਿਸ਼ ਤੋਂ ਇੱਥੋਂ ਭੇਜ ਰਹੇ ਹਾਂ, ਬਿਲਕੁਲ ਉਵੇਂ ਜਿਵੇਂ ਜੋ ਤੁਹਾਡੇ ਕੋਲੇ ਆਉਣਗੇ ਉਹ ਵੀ ਤੁਹਾਡੇ ਤੋਂ ਇਹੀ ਉਮੀਦ ਕਰਦੇ ਨੇ ਕਿ ਸਾਨੂੰ ਵਧੀਆ ਤਰੀਕੇ ਦਾ ਮਾਹੌਲ ਮਿਲੂਗਾ, ਕਿਉਂਕਿ ਜਿਹੜਾ ਤੁਹਾਡੇ ਕੋਲ ਬੰਦਾ ਆਊਗਾ ਜਾਂ ਪਹਿਲਾਂ ਮੱਥਾ ਟੇਕ ਕੇ ਆਊਗਾ ਜੀ, ਉਹ ਗੁਰਦੁਆਰਾ ਸਾਹਿਬ ਜਾ ਕੇ ਆਊ, ਮੰਦਿਰ ਜਾ ਕੇ ਆਊ, ਹੇ ਪ੍ਰਮਾਤਮਾ ਅੱਜ ਕੰਮ ਹੈ ਆਹ, ਕੋਈ ਤੇਰਾ ਹੀ ਬੰਦਾ ਬੈਠਾ ਹੋਵੇ ਕੁਰਸੀ ਤੇ, ਜੇ ਅੱਜ ਆਹ ਕੰਮ ਹੋ ਜੇ ਕਬੀਲਦਾਰੀ ਲੀਹ ਤੇ ਚੜ੍ਹ ਜੂਗੀ। ਜਦੋਂ ਤੁਸੀਂ ਕੰਮ ਕਰਤਾ, ਉਹ ਜਾਂਦਾ ਹੋਇਆ ਧੰਨਵਾਦ ਵੀ ਕਰੂਗਾ ਗੁਰਦੁਆਰਾ ਸਾਹਿਬ 'ਚ ਵੀ ਪ੍ਰਮਾਤਮਾ ਤੇਰਾ ਹੀ ਰੂਪ ਸੀ, ਬਸ ਇਹਨੂੰ ਤਰੱਕੀਆਂ ਬਖਸ਼ੀ, ਇਹਦਾ ਪਰਿਵਾਰ ਖੁਸ਼ ਰੱਖੀ, ਦੁਆਵਾਂ ਦੇਊਗਾ। ਜੇ ਤੁਸੀਂ ਮੋੜਤਾ ਫਿਰ ਉਹ ਕਹੂਗਾ, ਉਹ ਤੋਂ ਬਦਦੁਆਵਾਂ ਦੇਊਗਾ ਵੀ ਯਾਰ, ਫਿਰ ਉਹ ਵੀ ਦੁਆਵਾਂ ਬਦਦੁਆਵਾਂ ਇੱਥੇ ਹੀ ਨਰਕ ਸੁਰਗ ਇੱਥੇ ਹੀ ਨੇ। ਸੋ ਕਿਤੇ ਨਾ ਕਿਤੇ ਆ ਜਾਂਦਾ, ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ ਜੀ, ਆਪਣੇ ਪੰਜਾਬੀ ਦੀ ਕਹਾਵਤ ਹੈ। ਤੇ ਇਧਰੋਂ ਉਧਰੋਂ ਆਇਆ ਪੈਸਾ, ਗਲਤ ਤਰੀਕੇ ਨਾਲ ਆਇਆ ਪੈਸਾ, ਜਾਇਦਾਦ, ਉਹ ਵਿਗਾੜ ਦਿੰਦੀ ਹੈ। ਉਹ ਕਹਿੰਦਾ, ਸ਼ੁਕਰ ਹੈ ਪਾਟੇ ਝੱਗੇ ਵਿੱਚ ਆਂ, ਸ਼ੁਕਰ ਹੈ ਪਾਟੇ ਝੱਗੇ ਵਿੱਚ ਆਂ, ਇੱਥੇ ਤਨ ਤੇ ਲੀਰ ਨਹੀਂ ਹੁੰਦੀ। ਦੌਲਤ ਬੰਦੇ ਨੂੰ ਕੁਛ ਕਰ ਦਿੰਦੀ ਹੈ, ਪਰ ਦੌਲਤ ਆਪ ਅਮੀਰ ਨਹੀਂ ਹੁੰਦੀ। ਬੰਦੇ ਦਾ ਦਿਮਾਗ ਖਰਾਬ ਕਰ ਦਿੰਦੀ ਹੈ। ਤੁਸੀਂ ਦੇਖਿਆ ਹੋਣਾ, ਜਿਹਦੇ ਕੋਲ ਪੈਸਾ ਆ ਜਾਂਦਾ, ਦਿਮਾਗ ਖਰਾਬ ਹੋ ਜਾਂਦਾ। ਮੈਨੂੰ ਪੱਤਰਕਾਰ ਪੁੱਛ ਲੈਂਦੇ ਕਈ ਵਾਰੀ ਵੀ ਤੁਸੀਂ ਜੀ ਐਡੇ ਵੱਡੀ ਕੁਰਸੀ ਤੇ ਪਹੁੰਚ ਗਏ, ਐਡੇ ਵੱਡੇ ਅਹੁਦੇ ਤੇ ਪਹੁੰਚ ਗਏ, ਇਸ ਕੁਰਸੀ ਤੇ ਬਹਿ ਕੇ ਵੱਡਿਆਂ ਵੱਡਿਆਂ ਦਾ ਦਿਮਾਗ ਖਰਾਬ ਹੋ ਜਾਂਦੇ ਜੀ। 3.25 ਸਾਲ ਹੋ ਗਏ ਜੀ, ਤੁਹਾਡਾ ਨਹੀਂ ਹੋਇਆ ਜੀ। ਮੈਂ ਹੀ ਫਰਕ ਇਹ ਹੈ, ਜਿਹੜੇ ਪਹਿਲਾਂ ਵਾਲੇ ਸੀ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ, ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ, ਇਸ ਕਰਕੇ ਮੈਨੂੰ ਕੋਈ ਇਦਾਂ ਦੀ ਪ੍ਰੋਬਲਮ ਨਹੀਂ ਹੈਗੀ। ਸ਼ੋਹਰਤਾਂ ਵੀ ਦਿਖਾਤੀਆਂ ਪ੍ਰਮਾਤਮਾ ਨੇ, ਲੋਕਾਂ ਨੇ ਸਾਰਾ ਕੁਝ ਦਿਖਾਤਾ, ਦੁਨੀਆ ਪੂਰੀ ਦੇਖੀ ਬੈਠੇ ਹਾਂ, ਠੀਕ ਹੈ ਨਾ। ਕੋਈ ਇਦਾਂ ਦਾ ਚਾਅ ਨਹੀਂ, ਬਸ ਹੁਣ ਤਾਂ ਇੱਕੋ ਹੀ ਚਾਅ ਹੈ ਕਿ ਲੋਕਾਂ ਦੇ ਕੰਮ ਆ ਸਕੀਏ। ਜਿੰਨਾ ਸਮਾਜ ਨੇ ਮੈਨੂੰ ਦੇਤਾ, 17 ਸਾਲ ਦੀ ਉਮਰ 'ਚ ਸੁਪਰਸਟਾਰ ਬਣਾਤਾ ਜੀ, ਜਿੰਨਾ ਸਮਾਜ ਨੇ ਮੈਨੂੰ ਦੇਤਾ, ਮੈਂ ਦੁੱਗਣਾ ਤਿੱਗਣਾ ਵਿਆਜ ਸਮੇਤ ਕਰਕੇ ਉਹ ਸਮਾਜ ਨੂੰ ਮੋੜਨਾ ਚਾਹੁੰਦਾ। ਮੈਂ ਆਪਣੇ ਆਪ ਨਾਲ ਸਵਾਲ ਕਰਦਾ ਵੀ ਤੂੰ ਕੀ ਵਾਪਸ ਕੀਤਾ ਫਿਰ ਸਮਾਜ ਨੂੰ? ਸੋ ਮੇਰਾ ਫਰਜ਼ ਬਣਦਾ ਹੈ ਮੈਂ ਤੁਹਾਨੂੰ ਵਾਪਸ ਦੇਵਾਂ ਤੁਹਾਡਾ ਜਿਹੜਾ ਹੱਕ ਹੈ ਜਾਂ ਜੋ ਤੁਸੀਂ ਡਿਜ਼ਰਵ ਕਰਦੇ ਹੋ। ਅੱਜ ਜੋ ਤੁਸੀਂ ਜਿਹੜੇ ਵੀ ਡਿਪਾਰਟਮੈਂਟ 'ਚ ਅਫਸਰ ਲੱਗੇ ਹੋ, ਜੋ ਵੀ ਤੁਹਾਡਾ ਡੈਜ਼ਿਗਨੇਸ਼ਨ ਹੈ, ਉਹ ਤੁਹਾਡਾ ਆਪਦਾ ਕਮਾਇਆ ਹੋਇਆ, ਮੇਰਾ ਉਹ 'ਚ ਕੋਈ ਹੱਥ ਨਹੀਂ। ਬਸ ਸਿਰਫ ਇਹ ਹੈ, ਰਨਵੇ ਜਿਹੜਾ ਉਹ ਮੌਕਾ ਦਿੰਦਾ ਹੁੰਦਾ ਬਸ, ਉਹ ਜਹਾਜ਼ ਨੂੰ ਉਡਾਉਂਦਾ ਨਹੀਂ ਹੁੰਦਾ। ਅੱਗੇ ਜਹਾਜ਼ ਦੇ ਇੰਜਣਾਂ ਤੇ ਡਿਪੈਂਡ ਕਰਦਾ ਕਿ ਕਿੱਥੇ ਕਿੰਨੀ ਕੁ ਲੰਬੀ ਉੱਚੀ ਫਲਾਈਟ ਲੈਣੀ ਹੈ। ਸੋ ਤੁਸੀਂ ਜਹਾਜ਼ ਹੋ ਔਰ ਹੋਰ ਉੱਚੀਆਂ ਫਲਾਈਟਾਂ ਲਓ, ਹੋਰ ਤਰੱਕੀਆਂ ਕਰੋ, ਪਰ ਹਾਂ, ਰਨਵੇ ਨੂੰ ਯਾਦ ਰੱਖਿਓ, ਕਿਉਂਕਿ ਉਤਰਨਾ ਵੀ ਹੁੰਦਾ ਹੈ, ਹੈ ਨਾ?
ਜਿਹੜਾ ਰਨਵੇ ਤੇ ਨਹੀਂ ਉਤਰਦਾ, ਫਿਰ ਉਹ ਟੁਕੜਿਆਂ 'ਚ ਹੀ ਥਿਆਉਂਦਾ ਹੁੰਦਾ ਉਹ, ਵੀ ਇੱਕ ਟੁਕੜਾ ਇੱਥੋਂ ਤੇ ਹੈ, ਇੱਕ ਉੱਧਰੋਂ ਤੇ ਹੈ। ਸੋ ਇਸ ਕਰਕੇ ਆਪਣੇ ਦੋਸਤਾਂ ਮਿੱਤਰਾਂ ਨੂੰ, ਆਪਣੇ ਘਰਦਿਆਂ ਨੂੰ, ਆਪਣੇ ਮਾਪਿਆਂ ਨੂੰ, ਆਪਣੇ ਟੀਚਰਾਂ ਨੂੰ, ਆਪਣੇ ਕੋਚਿਸ ਨੂੰ ਹਮੇਸ਼ਾ ਯਾਦ ਰੱਖੋ, ਉਹਨਾਂ ਨੂੰ ਸਤਿਕਾਰ ਦਿਓ, ਬਣਦਾ ਮਾਣ ਸਤਿਕਾਰ ਦਿਓ, ਕਿਉਂਕਿ ਜਦੋਂ ਵੀ ਕੋਈ ਦਰਖਤ ਜਿਹੜਾ ਉਹ ਛਾਂ ਜਾਂ ਫਲ ਦੇਣ ਲੱਗ ਜਾਂਦਾ ਹੈ, ਤਾਂ ਸਭ ਤੋਂ ਵੱਧ ਖੁਸ਼ੀ ਉਹਦੇ ਮਾਲੀ ਨੂੰ ਹੁੰਦੀ ਹੈ, ਜਿਹਨੇ ਉਹ ਦਰਖਤ ਨੂੰ ਆਪਣੇ ਹੱਥੀਂ ਸਿੰਜਿਆ ਹੁੰਦਾ। ਸੋ ਇਸ ਕਰਕੇ ਪਾਤਰ ਸਾਹਿਬ ਦਾ ਵੀ ਸ਼ੇਅਰ ਹੈ ਕਿ ਇਸ ਦਰਖਤ ਨੂੰ ਮੇਰੇ ਖੂਨ ਨੇ ਸਿੰਜਿਆ ਹੈ, ਕੀ ਹੋਇਆ ਜੇ ਪੱਤਿਆਂ ਤੇ ਮੇਰਾ ਨਾਮ ਨਹੀਂ ਹੈ। ਸੋ ਜ਼ਰੂਰੀ ਨਹੀਂ ਹੁੰਦਾ ਕਿ ਤੁਹਾਡਾ ਨਾਮ ਹੀ ਹੋਵੇ, ਪਰ ਮਾਲੀ ਦਾ, ਤੁਸੀਂ ਕਿੰਨੇ ਕੁ ਮਾਲੀਆਂ ਨੂੰ ਜਾਣਦੇ ਹੋਵੋਗੇ? ਹੁਣ ਤੁਸੀਂ ਜਾਓਗੇ, ਅੰਬਾਂ ਦੇ ਦਰਖਤ ਨੇ ਚੰਡੀਗੜ੍ਹ 'ਚ, ਤੁਸੀਂ ਕਿਸੇ ਮਾਲੀ